ਸੀਮਾ ਸੁਰੱਖਿਆ ਬਲ ਵੱਲੋਂ ਭਾਰਤ ਪਾਕਿਸਤਾਨ ਸਰਹੱਦ ਤੇ ਵੱਖ-ਵੱਖ ਪਿੰਡਾਂ ਵਿੱਚ ਸਿਵਿਕ ਐਕਸ਼ਨ ਪ੍ਰੋਗਰਾਮ ਦੇ ਤਹਿਤ ਪਿੰਡ ਵਾਸੀਆਂ ਦੀ ਮਦਦ ਲਈ ਕੰਮ ਕੀਤੇ ਜਾ ਰਹੇ ਹਨ। ਇਸ ਪ੍ਰੋਜੈਕਟ ਦੇ ਤਹਿਤ ਸੀਮਾ ਸੁਰੱਖਿਆ ਬਲ ਦੀ ਇੱਕ ਸੌ ਚੁਤਾਲੀ ਬਟਾਲੀਅਨ ਵੱਲੋਂ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਕਮਾਂਡੈਂਟ ਅਜੇ ਕੁਮਾਰ ਮਿਸ਼ਰਾ ਮੁੱਖ ਮਹਿਮਾਨ ਸਨ ਅਤੇ ਉਹਨਾਂ ਨੇ ਦਸ ਵਿਕਲਾਂਗ ਲੋਕਾਂ ਵਿੱਚ ਸੀਮਾ ਸੁਰੱਖਿਆ ਬਲ ਦੀ ਇੱਕ ਸੌ ਚੁਤਾਲੀ ਬਟਾਲੀਅਨ ਵੱਲੋਂ ਟਰਾਈਸਾਈਕਲ ਵੰਡੇ। ਪਿੰਡ ਦੇ ਨੌਜਵਾਨਾਂ ਲਈ ਖੇਡਾਂ ਦਾ ਸਮਾਨ ਵੀ ਦਿੱਤਾ ਗਿਆ। ਸਮਾਗਮ ਦੌਰਾਨ ਕਈ ਪਿੰਡ ਵਾਸੀ ਮੌਜੂਦ ਸਨ।
ਇੱਕ ਸੌ ਚੁਤਾਲੀ, ਇੱਕ ਸੌ ਚੁਤਾਲੀ ਬਟਾਲੀਅਨ ਨੇ ਪਹਿਲੇ ਵੀ ਸਾਡਾ ਬਹੁਤ ਸਾਥ ਦਿੱਤਾ। ਚਾਰ ਪੰਜ ਵਾਰ ਕੈਂਪ ਲਗਾਏ, ਮੈਡੀਕਲ ਕੈਂਪ, ਉਹ ਸਾਰੇ ਸਕੂਲਾਂ ਵਿੱਚ ਸਮਾਨ ਦਿੱਤਾ। ਅੱਜ ਫਿਰ ਮੈਨੂੰ ਪਤਾ ਲੱਗਾ ਵੀ ਇਹਨਾਂ ਦੀ ਬਟਾਲੀਅਨ ਮੇਘਾਲਿਆ ਵਗੈਰਾ ਜਾ ਰਹੀ ਹੈ, ਪਤਾ ਨਹੀਂ ਇਧਰੋਂ ਟ੍ਰਾਂਸਫਰ ਹੋ ਕੇ। ਜਾਂਦੇ ਜਾਂਦੇ ਵੀ ਫਿਰ ਇੱਕ ਭਲੇ ਦਾ ਕੰਮ ਕਰ ਗਏ। ਸਾਡੀਆਂ ਭੈਣਾਂ, ਸਾਡੇ ਵੀਰ ਜਿਹੜੇ ਵਿਕਲਾਂਗ ਸੀ, ਜਿਨ੍ਹਾਂ ਨੂੰ ਬੜੀ ਜ਼ਰੂਰਤ ਸੀ ਸਾਈਕਲ ਦੀ, ਬਾਹਰ ਅੰਦਰ ਜਾਣ ਦੀ, ਕੋਈ ਦੁਕਾਨ ਤੇ ਜਾਣ ਦੀ, ਕਿਸ ਤਰ੍ਹਾਂ ਦੁਕਾਨ ਜਾਣ ਵਾਸਤੇ, ਉਹਨਾਂ ਨੂੰ ਸਾਈਕਲ ਦੇ ਕੇ ਸਾਡੇ ਦੇ ਉੱਤੇ ਬਹੁਤ ਭਾਰੀ ਇਹਨਾਂ ਨੇ ਅਹਿਸਾਨ ਕੀਤਾ। ਇਹਨਾਂ ਦਾ ਸਦਾ ਹੀ ਆਭਾਰੀ ਰਹੇਂਗੇ, ਉਹ ਸਦਾ ਹੀ ਇਹਨਾਂ ਨੂੰ ਯਾਦ ਕਰਦੇ ਰਹਿਣਗੇ ਵੀ ਸਾਡੇ ਵਿੱਚ ਕੋਈ ਅਫਸਰ ਜੀ ਆਏ ਸੀਗੇ ਤੇ ਉਹਨਾਂ ਨੇ ਐਡਾ ਵਧੀਆ ਕੰਮ ਕੀਤਾ ਵਾ। ਮੈਂ ਉਸ ਭਗਵਾਨ ਸੇ, ਉਸ ਵਾਹਿਗੁਰੂ ਤੋਂ, ਉਸ ਅੱਲਾ ਤੋਂ ਇੱਕ ਦੁਆ ਮੰਗਦਾ, ਇਹਨਾਂ ਨੂੰ ਹੋਰ ਬੀਐਸਐਫ ਨੂੰ ਤਰੱਕੀ ਬਖਸ਼ੇ ਔਰ ਸਾਰਿਆਂ ਦੇ ਹੀ ਬੜੋਤਰੀ ਹੋਏ, ਵੱਧ ਤੋਂ ਵੱਧ ਇਹਨਾਂ ਦੀ ਪੋਸਟਿੰਗ ਹੁੰਦੀ ਰਹੇ ਔਰ ਰੈਂਕ ਦੀ ਬੜੋਤਰੀ ਰਹੇ। ਧੰਨਵਾਦ ਇਹੋ ਜਿਹੇ ਅਫਸਰਾਂ ਦਾ, ਇੱਕ ਸੌ ਚੁਤਾਲੀ ਬਟਾਲੀਅਨ ਜਿਹੜਾ ਕੀਤਾ। ਔਰ ਜਿਹੜੀ ਦੂਸਰੀ ਬਟਾਲੀਅਨ ਆ ਗਈ ਬੀਐਸਐਫ ਦੀ ਇੱਕ ਸੌ ਅਠਾਸੀ, ਇੱਕ ਸੌ ਇਕਾਸੀ, ਜੋ ਬੀਐਸਐਫ ਦੀ ਨਵੀਂ ਬਟਾਲੀਅਨ ਨੇ, ਉਹਨਾਂ ਦੇ ਸੀਓ ਸਾਹਿਬ ਨੂੰ ਮੈਂ ਬੇਨਤੀ ਕਰਦਾ, ਜਿਸ ਤਰ੍ਹਾਂ ਇਹਨਾਂ ਨੇ ਸਾਡੇ ਨਾਲ ਪਲ ਗੁਜ਼ਾਰੇ ਨੇ, ਉਸੇ ਤਰ੍ਹਾਂ ਉਹ ਵੀ ਪਲ ਗੁਜ਼ਾਰਦੇ ਰਹਿਣ।
और काफ़ी हमें सपोर्ट मिला है, जो भी यहाँ गांव से, विलेज से, गांव वालों से। और हमेशा चाहे हमारे ऑफिशियल काम हो, पर्सनल हमारे काम हो, हमेशा इनसे हमें लाइजन सपोर्ट काफ़ी मिला है। और हम यही उम्मीद करते हैं कि आगे भी ऐसा सपोर्ट जारी रहेगा, जो नई बटालियन आ रही है उनके साथ में। बाकी काबिल सिंह साहब, ये हमारे साथ काफ़ी इन्होंने मिलकर काम किया है और हमेशा ये गांव के भलाई के बारे में सोचते रहते हैं और कोई भी रिक्वायरमेंट आती है, ये टाइम से हमें बता देते हैं। अब मैं चाहता हूं कि आगे जो भी बीएसएफ यहाँ पे आएगी, उनके साथ ये आगे वैसे ही कोऑपरेट करें और गांव के और बॉर्डरिंग विलेज के तरक्की में अपना अच्छा योगदान करें।